ਜੈ ਸ਼੍ਰੀ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। एक ही नारा, एक ही नाम।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
एक ही नारा, एक ही ਨਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
एक ਹੀ ਨਾਰਾ, ਇੱਕ ਹੀ ਨਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇੱਕ ਹੀ ਨਾਰਾ, ਇੱਕ ਹੀ ਨਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਪ੍ਰਬੰਧ ਸੀ ਜੀ, ਇੰਡੀਅਨ ਰੇਲਵੇ ਦੇ ਬਹੁਤ ਚੰਗੇ ਪ੍ਰਬੰਧ ਤੇ ਸਾਰੇ ਯਾਤਰੀਆਂ ਨੂੰ ਆਪਣੇ ਪਰਿਵਾਰ ਵਾਂਗੂ ਲੈ ਕੇ ਗਏ, ਸਾਰੀ ਦੇਖਭਾਲ ਕੀਤੀ ਉੱਥੇ, ਪੂਰਾ ਰੋਟੀ ਪਾਣੀ ਦਾ ਬਹੁਤ ਵਧੀਆ ਅਰੇਂਜਮੈਂਟ ਸੀ। ਸਾਰੀ ਸੰਗਤ 'ਚ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਸਾਰਿਆਂ ਨੂੰ ਇੱਕ ਤਰ੍ਹਾਂ ਦਾ ਬਹੁਤ ਵਧੀਆ ਮਾਹੌਲ ਬਣਿਆ ਹੋਇਆ ਸੀ।
ਤੁਸੀਂ ਦਰਸ਼ਨ ਕਰਕੇ ਆਏ ਹੋ?
ਅਸੀਂ ਕਹਿਣਾ ਚਾਹੁੰਦੇ ਜੀ, ਬਹੁਤ ਵਧੀਆ ਅਰੇਂਜਮੈਂਟ ਹੈ ਜੀ ਯੂਪੀ ਗਵਰਨਮੈਂਟ ਦੇ, ਇੰਡੀਅਨ ਗਵਰਨਮੈਂਟ ਦੇ, ਸਾਰੇ ਬੰਦੇ ਨੂੰ ਜਾਣਾ ਚਾਹੀਦਾ ਜੀ। ਧੰਨਵਾਦ।
ਬਹੁਤ ਅੱਛਾ ਅਨੁਭਵ ਰਿਹਾ। ਸੈਂਟਰ ਸਰਕਾਰ ਦਾ ਜੋ ਉਪਰਾਲਾ ਏ ਰਾਮ ਭਗਤਾਂ ਲਈ ਬਹੁਤ ਅੱਛਾ ਸੀ। ਉਤੋਂ ਯੂਪੀ ਸਰਕਾਰ ਜੋਗੀ ਜੀ ਦਾ ਵੀ ਉਪਰਾਲਾ ਬਹੁਤ ਅੱਛਾ ਸੀ ਤੇ ਸਾਡੇ ਇੱਥੋਂ ਸਾਡੇ ਲਾਲਪੁਰਾ ਜੀ ਨੇ ਜੋ ਪ੍ਰਬੰਧ ਕੀਤੇ ਉਹ ਅਦਭੁਤ ਸੀ, ਉਹਨਾਂ ਦਾ ਕੋਈ ਨਹੀਂ ਕਿਹਾ ਜਾ ਸਕਦਾ। ਉਹਨਾਂ ਦੀ ਬਦੌਲਤ ਅੱਜ ਬਹੁਤ ਜ਼ਿਆਦਾ ਲੋਕਾਂ ਨੇ ਰਾਮ ਭਗਵਾਨ ਦੇ ਦਰਸ਼ਨ ਕੀਤੇ ਤੇ ਆਸ ਕਰਦੇ ਆ ਕਿ ਅੱਗੇ ਨੂੰ ਵੀ ਉਪਰਾਲਾ ਇਸੇ ਤਰ੍ਹਾਂ ਰੱਖਣਗੇ ਤੇ ਬਾਕੀ ਵੀ ਜੋ ਸੰਗਤ ਰਹਿੰਦੀ ਹੈ ਉਹ ਆਪਣਾ ਰਾਮ ਭਗਵਾਨ ਜੀ ਦੇ ਦਰਸ਼ਨ ਕਰ ਸਕਣ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਅੱਜ ਅਨੰਦਪੁਰ ਸਾਹਿਬ ਨੰਗਲ ਡੈਮ ਤੋਂ ਜੋ ਪਹਿਲਾ ਜੱਥਾ ਭਗਵਾਨ ਰਾਮ ਜੀ ਦੇ ਦਰਸ਼ਨ ਕਰਨ ਲਈ ਅਯੋਧਿਆ ਧਾਮ ਗਿਆ ਸੀ, ਉਹ ਆਪਣੇ ਘਰ ਪਰਤਿਆ ਹੈ। ਔਰ ਮੈਂ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਕਹਿੰਦੇ ਸੀ ਕਿ ਧਰਤੀ ਤੇ ਰਾਮ ਰਾਜ્य ਦੁਬਾਰਾ ਆਏਗਾ, ਅੱਜ ਮੈਂ ਡੰਕੇ ਦੀ ਚੋਟ ਤੇ ਕਹਿਣਾ ਕਿ ਉਹ ਰਾਮ ਰਾਜ્य ਦੀ ਸ਼ੁਰੂਆਤ ਹੋ ਚੁੱਕੀ ਹੈ। ਭਗਵਾਨ ਰਾਮ ਦੀ ਨਗਰੀ ਅਯੋਧਿਆ ਤੋਂ ਉਹ ਰਾਮ ਰਾਜ્य ਸਾਖਸ਼ਾਤ ਦਿਖ ਰਿਹਾ ਹੈ। ਜਿੰਨੇ ਸ਼ਰਧਾਲੂ ਉੱਥੇ ਦਰਸ਼ਨ ਕਰਕੇ ਆਏ ਹੈ, ਇਹਨਾਂ ਦੀ ਅੰਤਰਾਤਮਾ ਇਸ ਗੱਲ ਦੀ ਗਵਾਹ ਹੈ ਕਿ ਭਗਵਾਨ ਰਾਮ ਜੀ ਦੀ ਨਗਰੀ ਦੇ ਵਿੱਚ ਜੋ ਪ੍ਰਬੰਧ ਸੀ, ਜੋ ਰੇਲਵੇ ਦਾ ਸਾਡੇ ਨਾਲ ਸਹਿਯੋਗ ਸੀ, ਹਰ ਇੱਕ ਵਿਅਕਤੀ ਦੇ ਲਈ ਪੁਖਤਾ ਇੰਤਜ਼ਾਮ ਰਹਿਣ ਦੇ ਹੋਣ, ਚਾਹੇ ਉੱਥੇ ਦਰਸ਼ਨ ਕਰਨ ਲਈ ਇਲੈਕਟ੍ਰਿਕ ਬੱਸਾਂ ਦੇ ਵਿੱਚ ਲਿਜਾਣ ਦੇ ਹੋਣ, ਸਿਰਫ ਸਾਡੀ ਜੇਬ ਦੇ ਵਿੱਚ ਆ ਕਾਰਡ ਦੇਖਿਆ ਜਾਂਦਾ ਸੀ। ਹਰ ਸਹੂਲਤ ਬਿਨਾਂ ਕਿਸੇ ਸੇਵਾ ਲਏ, ਬਿਨਾਂ ਕਿਸੇ ਬੱਸਾਂ ਦੇ ਕਿਰਾਏ ਤੋਂ ਭਗਵਾਨ ਰਾਮ ਜੀ ਦੇ ਦਰਸ਼ਨ ਹੋਏ, ਵਧੀਆ ਖਾਣੇ ਪੀਣੇ ਦਾ ਪ੍ਰਬੰਧ ਸੀ। ਔਰ ਇਸ ਰੇਲਵੇ ਦੇ ਵਿੱਚ ਜਦੋਂ ਅਸੀਂ ਸਫ਼ਰ ਕੀਤਾ ਤੇ ਇੰਜ ਨਹੀਂ ਲੱਗਿਆ ਕਿ ਅਸੀਂ ਰੇਲ ਦੇ ਵਿੱਚ ਸਫ਼ਰ ਕਰ ਰਹੇ ਹਾਂ, ਇੰਜ ਲੱਗਿਆ ਕਿ ਜਿਵੇਂ ਇਹ ਰੇਲਵੇ ਸਾਨੂੰ ਸਫ਼ਰ ਕਰਾ ਰਹੀ ਹੈ। ਸੋ ਮੇਰਾ ਮੰਨਣਾ ਹੈ, ਮੈਂ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਭਾਰਤ ਸਰਕਾਰ ਸ਼੍ਰੀ ਮਾਨ ਨਰਿੰਦਰ ਮੋਦੀ ਜੀ ਦਾ, ਉੱਤਰ ਪ੍ਰਦੇਸ਼ ਸਰਕਾਰ ਯੋਗੀ ਆਦਿੱਤਿਆਨਾਥ ਜੀ ਦਾ ਤੇ ਇੰਡੀਅਨ ਰੇਲਵੇ ਦਾ ਵਿਸ਼ੇਸ਼ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਆਸਥਾ ਟ੍ਰੇਨ ਦੇ ਮਾਧਿਅਮ ਤੋਂ ਰਾਮ ਭਗਤਾਂ ਨੂੰ ਭਗਵਾਨ ਰਾਮ ਦੇ ਨਾਲ ਜੋੜਿਆ। ਰਾਮ ਭਗਤ ਅੱਜ ਵੀ ਔਰ ਕੱਲ ਵੀ ਇਸ ਗੱਲ ਦੀ ਗਵਾਹੀ ਭਰਦੇ ਰਹਿਣਗੇ ਕਿ ਅੱਜ ਦੀਆਂ ਜੋ ਸਰਕਾਰਾਂ ਹੈ, ਇਹ ਰਾਮ ਰਾਜ્य ਦੇ ਵੱਲ ਵਧ ਰਹੀਆਂ ਨੇ। ਭਾਰਤ ਦੇ ਵਿੱਚ ਰਾਮ ਰਾਜ્य ਬਹੁਤ ਜਲਦੀ ਆਏਗਾ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਖਾਣੇ ਦਾ ਬਹੁਤ ਅੱਛੀ ਵਿਵਸਥਾ ਰਹੀ, ਬਹੁਤ ਹੋਰ ਜ਼ਿਆਦਾ ਸੰਗਤ।
ਮੈਂ ਆਪ ਜੀ ਦੇ ਮਾਧਿਅਮ ਤੋਂ ਇਹ ਦੱਸਣਾ ਚਾਹੁੰਦਾ ਕਿ ਇਹ ਆਸਥਾ ਸਪੈਸ਼ਲ ਟ੍ਰੇਨਾਂ 82 ਸਟੇਸ਼ਨਾਂ ਤੋਂ 200 ਆਸਥਾ ਟ੍ਰੇਨਾਂ ਅਗਲੇ 100 ਦਿਨਾਂ ਦੇ ਲਈ ਰਾਮ ਭਗਤਾਂ ਨੂੰ ਭਗਵਾਨ ਰਾਮ ਦੇ ਨਾਲ ਮਿਲਾਉਣ ਦੇ ਲਈ ਚੱਲ ਰਹੀਆਂ ਨੇ।
ਹਰ ਮਹੀਨੇ ਜ਼ਿਆਦਾ ਹੈ।
ਜੇ ਇਸ ਇਲਾਕੇ ਤੋਂ 1334 ਲੋਕ ਇਸ ਟ੍ਰੇਨ ਦੇ ਵਿੱਚ ਸਫ਼ਰ ਕਰਕੇ ਗਏ ਨੇ, ਅੱਜ ਉਹ ਆਪਣਾ ਤਜਰਬਾ, ਆਪਣਾ ਅਨੁਭਵ ਲੋਕਾਂ ਦੇ ਨਾਲ ਸਾਂਝਾ ਕਰਨਗੇ। ਜੇ ਇਸ ਇਲਾਕੇ ਤੋਂ ਦੁਬਾਰਾ ਤੋਂ ਲੋਕ ਜਾਣਾ ਚਾਹੁੰਦੇ ਹੈ ਤਾਂ ਅਸੀਂ ਇਸ ਇਲਾਕੇ ਨੂੰ ਸਰਦਾਰ ਅਜੇਵੀਰ ਸਿੰਘ ਲਾਲਪੁਰਾ ਦੀ ਅਗਵਾਈ ਦੇ ਵਿੱਚ ਮਨਜੀਤ ਸਿੰਘ ਰਾਏ, ਜੋ ਪੰਜਾਬ ਦੇ ਸਟੇਟ ਕੋਆਰਡੀਨੇਟਰ ਨੇ, ਉਹਨਾਂ ਤੋਂ ਟ੍ਰੇਨ ਬਹੁਤ ਜਲਦੀ ਉਪਲਬਧ ਕਰਾ ਕੇ ਦੇਵਾਂਗੇ। ਉਸ ਟ੍ਰੇਨ ਦੇ ਵਿੱਚ ਮਾਤਰ 1100 ਰੁਪਈਆ ਖਰਚ ਕਰਕੇ ਅਸੀਂ ਭਗਵਾਨ ਰਾਮ ਜੀ ਦੀ ਨਗਰੀ ਦੇ ਵਿੱਚ ਜਾ ਸਕਦੇ ਨੇ। ਸਟੇਸ਼ਨ ਤੋਂ ਲਿਜਾਣ ਲਈ ਸਾਨੂੰ ਬੱਸਾਂ ਦਾ ਪ੍ਰਬੰਧ ਹੈ। ਰਾਤ ਰੁਕਣ ਦੇ ਲਈ ਸਾਡੇ ਕੋਲ ਵੱਡੇ ਵੱਡੇ ਸ਼ਿਵਰ ਬਣੇ ਹੋਏ ਆ, ਜਿੱਥੇ ਬਿਸਤਰਾ, ਰਹਿਣਾ ਸਹਿਣਾ, ਲੈਟਰਿਨ, ਬਾਥਰੂਮ ਔਰ ਤਿੰਨੇ ਟਾਈਮ ਦਾ ਭੋਜਨ ਦਾ ਪ੍ਰਬੰਧ, ਬਹੁਤ ਪੁਖਤਾ ਇੰਤਜ਼ਾਮ ਕੀਤੇ ਗਏ ਆ। ਜੇ ਰਾਮ ਭਗਤ ਤਿਆਰ ਹੋਣ, 1000 ਦੀ ਸੰਖਿਆ ਇਸ ਏਰੀਏ 'ਚ ਹੋ ਜਾਏ ਤਾਂ ਇੱਕ ਛੱਡੋ, ਮੈਂ ਵਾਅਦਾ ਕਰਦਾ ਹਾਂ ਕਿ ਆਪਣੀ ਹਾਈ ਕਮਾਂਡ ਨਾਲ ਗੱਲ ਕਰਕੇ ਦੋ ਟ੍ਰੇਨਾਂ ਵੀ ਇਸ ਏਰੀਏ ਤੋਂ ਮਾਰਚ ਔਰ ਅਪ੍ਰੈਲ ਮਹੀਨੇ ਦੇ ਵਿੱਚ ਲਗਾਵਾਂਗੇ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅਸੀਂ ਸਮੁੱਚੀ ਸਾਧ ਸੰਗਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੋ ਦਰਸ਼ਨ ਕਰਨ ਗਈ ਸੀ, ਸਭ ਤੋਂ ਪਹਿਲਾਂ ਤਾਂ ਅਸੀਂ ਭਾਰਤ ਦੇ ਗਵਰਨਮੈਂਟ ਦਾ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ ਤੇ ਯੂਪੀ ਗਵਰਨਮੈਂਟ ਦਾ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ ਕਿ ਜਿਨ੍ਹਾਂ ਨੇ ਫ੍ਰੀ ਆਫ ਕਾਸਟ ਐਡਾ ਬੜਾ ਪ੍ਰਬੰਧ ਸ਼੍ਰੀ ਰਾਮ ਦੇ ਭਗਤਾਂ ਨੂੰ ਕਰਕੇ ਦਿੱਤਾ ਔਰ ਉੱਥੇ ਸਾਕਸ਼ਾਤ ਅਸੀਂ ਦੇਖ ਕੇ ਪ੍ਰਬੰਧਾਂ ਨੂੰ ਸਾਡਾ ਮਨ ਬਹੁਤ ਖੁਸ਼ ਹੋਇਆ। ਅਸੀਂ ਆ ਕੇ ਆਪਣੇ ਹੋਰ ਰਾਮ ਭਗਤਾਂ ਨੂੰ ਵੀ ਉੱਥੇ ਜਾਣ ਲਈ ਉਤਸ਼ਾਹਿਤ ਕਰਾਂਗੇ ਤੇ ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।